ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਫ ਦਾ ਸਰਪੰਚ ਪਿੰਡ ਕਮਾਲੂ ਅਤੇ ਮੇਰੇ ਨਾਲ ਸਾਡੇ ਮੌਜੂਦਾ ਸਰਪੰਚ ਸਾਹਿਬ ਤੇ ਅਸੀਂ ਸਾਨੂੰ ਅੱਜ ਟੈਨ ਵਾਲੀ ਫੈਕਟਰੀ ਦੇ ਅੱਗੇ ਬੈਠਿਆ ਨੂੰ 47ਵਾਂ ਦਿਨ ਆ 47ਵਾਂ ਦਿਨ ਹੋ ਗਿਆ ਉਹਦੇ ਸਿਲਸਲੇ ਵਿੱਚ ਪ੍ਰਸ਼ਾਸਨ ਸਾਨੂੰ ਇਹਨੂੰ ਨਵੇਂ ਰੰਮੀ ਬਜਾਏ ਲੰਮਾ ਹੀ ਖਿੱਚ ਰਿਹਾ ਜੋ ਵੀ ਕੋਈ ਤਰੀਕ ਦਿੱਤੀ ਜਾਂਦੀ ਕੋਈ ਮਹੀਨੇ ਵੀਰਾਂ ਤੋਂ ਘੱਟ ਤਾਂ ਦਿੱਤੀ ਨਹੀਂ ਜਾਂਦੀ ਉਹਦੇ ਸਿਲਸਲੇ ਦੇ ਵਿੱਚ ਅਸੀਂ ਜੋ ਤਲਵੰਡੀ ਤੋਂ ਰਫਾਇਨਰੀ ਰਫਾਇਨਰੀ ਰੋਡ ਆ ਉਹ ਜਾਮ ਕਰਨ ਜਾ ਰਹੇ ਹਾਂ 6 ਤਰੀਕ ਨੂੰ ਉਹਦੇ ਲਈ ਅਸੀਂ ਸਮੁੱਚੇ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਵੱਧ ਚੜ ਕੇ ਸਾਡਾ ਸਾਥ ਦਿਓ ਤੇ ਨੰਬਰਦਾਰ ਜੁਨੀਅਨ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਅਸੀਂ ਸੱਦਾ ਦਿੰਦੇ ਆ ਕਿ ਸਾਡਾ ਵੱਧ ਤੋਂ ਵੱਧ ਆ ਕੇ ਸਾਥ ਦੇਣਾ ਤੇ ਪ੍ਰੈਸ ਤੇ ਨਿਊ ਚੈਨਲਾਂ ਨੂੰ ਅਸੀਂ ਉਹਨਾਂ ਨੂੰ ਰਿਕਵੈਸਟ ਕਰਦੇ ਆ ਉਹ ਸਾਡੀ ਵੱਧ ਤੋਂ ਵੱਧ ਕਵਰੇਜਿੰਗ ਕਰਨ ਤੇ ਸਾਡਾ ਸਾਥ ਦੇਣਾ ਇੱਥੇ ਪਹੁੰਚਣ 6 ਤਰੀਕ ਨੂੰ ਅਸੀਂ ਉਹਨਾਂ ਨੂੰ ਕੇ ਹੱਥ ਜੋੜ ਕੇ ਬੇਨਤੀ ਕਰਦੇ ਆ ਭਾਈ ਜੇ ਅਸੀਂ ਪੰਜਾਬ ਵਾਸੀਆਂ ਦੱਸਣਾ ਚਾਹੁੰਦੇ ਆ ਅਸੀਂ ਐਵੇਂ ਨਹੀਂ ਬੈਠੇ ਇਹਦਾ ਕਿ ਇੰਨਾ ਕਿ ਜ਼ਿਆਦਾ ਪੋਲੂਸ਼ਨ ਆ ਨਾ ਸਾਡੇ ਅੱਧੋ ਵੱਧ ਪਿੰਡ ਨੂੰ ਤਾਂ ਇਹਨੇ ਖੁਰਕ ਜਿਹਦੇ ਵਿੱਚ ਇੱਕ ਕੈਂਸਰ ਪੰਛੀਆਂ ਦਾ ਤਾਂ ਇਹਨੇ ਬਹੁਤ ਹੀ ਜ਼ਿਆਦਾ ਨੁਕਸਾਨ ਕਰਤਾ ਫਿਰ ਜਦੋਂ ਬਰਸਾਤ ਆਉਂਦੀ ਹੈ ਸਾਡੇ ਬਾਹਣ ਇਹਦੇ ਗੰਦੇ ਪਾਣੀ ਨਾਲ ਕਾਰਬਨ ਵਾਲੇ ਨਾਲ ਤੇ ਜਿਹੜਾ ਕੈਮੀਕਲ ਆਉਂਦਾ ਤੇਲ ਦੇ ਵਿੱਚ ਮਿਲ ਕੇ ਉਹ ਸਾਰਾ بارش ਦੇ ਨਾਲ ਸਾਡੇ ਬਾਹਣ ਤੇ ਦੇਖੀ ਆ ਪਹਿਲਾਂ ਵਾਲੀਆਂ ਵੀਡੀਓ ਚ ਭਰੇ ਪਏ ਆ ਸਨ ਪ੍ਰਸ਼ਾਸਨ ਦੇ ਹਾਲੇ ਤੱਕ ਸਾਨੂੰ ਕੋਈ ਕੋਈ ਵੀ ਇਹਦੇ ਵੱਲੋਂ ਕੋਈ ਮਦਦ ਨਹੀਂ ਮਿਲੀ ਅਸੀਂ ਪੰਜਾਬ ਦੇ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਛੋਟਾ ਪਿੰਡ ਹੈ 2500 ਦੀ ਆਬਾਦੀ ਵਾਲਾ ਪਿੰਡ ਆ ਸਾਡੀ ਵੱਧ ਚੜ ਕੇ ਮਦਦ ਕੀਤੀ ਜਾਵੇ ਅਸੀਂ ਆਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਅੱਗੇ ਤੁਸੀਂ ਦੇਖੇ ਹੋਊਗਾ ਪਹਿਲਾਂ ਵੀ ਪ੍ਰਸ਼ਾਸਨ ਵੀ ਸਾਡੇ ਨਾਲ ਧੱਕਾ ਹੀ ਕਰ ਰਿਹਾ ਹੈ ਹਰ ਇੱਕ ਪੱਖੋਂ ਸਾਡੇ ਨਾਲ ਧੱਕਾ ਹੋ ਰਿਹਾ ਹੈ ਸਾਡਾ ਇਹ ਦੇ ਬਸ ਅਸੀਂ ਸੋਣੇ ਅਸੀਂ ਇਸੇ ਕਰਕੇ ਲਾਸਟ ਅਸੀਂ 6 ਤਰੀਕ ਨੂੰ ਇਹ ਫੈਸਲਾ ਲਿਆ ਵੀ ਜਥੇਬੰਦੀਆਂ ਨਾਲ ਮਿਲ ਕੇ ਵੀ ਅਸੀਂ ਜਿਹੜਾ ਤਲਵੰਡੀ ਸਾਬੋ ਤੋਂ ਜੋ ਕਫੈਨੀ ਰੋੜਾ ਉਹ ਜਾਮ ਕਰਾਂਗੇ ਉਹਦੇ ਵਿੱਚ ਸਾਡਾ ਵੱਧ ਚੜ ਕੇ ਨੇੜੇ ਦੇ ਪਿੰਡ ਵਾਸੀਆਂ ਨੂੰ ਪੰਚਾਇਤਾਂ ਨੂੰ ਅਸੀਂ ਕਹਿੰਨੇ ਸਾਡਾ ਸਾਥ ਦਿਓ ਧੰਨਵਾਦ